ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਾਜ਼ਾਰ ਵਿੱਚੋਂ ਮਿਲਣ ਵਾਲੀ ਕੁਰਕੁਰੀ ਆਲੂ ਦੀ ਟਿੱਕੀ। ਉਸ ਲਈ ਆਪਾਂ ਛੋਲਿਆਂ ਦੀ ਦਾਲ ਲਈ ਹੈ ਤੇ ਹਰੇ ਮਟਰ ਲਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਉਬਾਲ ਲਿਆ ਏ। ਛੋਲਿਆਂ ਦੀ ਦਾਲ ਨੂੰ ਆਪਾਂ ਦੋ ਘੰਟੇ ਪਹਿਲਾਂ ਗਰਮ ਪਾਣੀ ਵਿੱਚ ਡੁਬੋ ਕੇ ਰੱਖਤਾ ਸੀ। ਉਸ ਤੋਂ ਬਾਅਦ ਇਸ ਦੀਆਂ ਚਾਰ ਵਿਸਲਸ ਮਰਵਾ ਲਈਆਂ ਨੇ। ਹੁਣ ਇਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਮੈਸ਼ ਕਰ ਲਾਂਗੇ। ਮੈਸ਼ ਕਰਨ ਲਈ ਇਸ ਵਿੱਚ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਅੱਧਾ ਚਮਚੇ ਦੀ ਹੈਲਪ ਨਾਲ ਵੀ ਕਰ ਸਕਦੇ ਹਾਂ ਕਿ ਇਹ ਥੋੜ੍ਹੇ ਸੌਫਟ ਹੋ ਜਾਣ। ਇਹ ਬਹੁਤ ਹੀ ਜ਼ਿਆਦਾ ਕਰੰਚੀ ਬਣਦੀਆਂ ਨੇ। ਇੱਦਾਂ ਇਹਨਾਂ ਨੂੰ ਆਪਾਂ ਮੈਸ਼ ਕਰ ਲਾਂਗੇ। ਇਸ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੈ। ਹੁਣ ਇਸ ਵਿੱਚ ਆਪਾਂ ਅੱਧੇ ਚਮਚੇ ਨਮਕ ਦਾ ਐਡ ਕਰਾਂਗੇ, ਥੋੜ੍ਹਾ ਜਿਹਾ ਹੋਰ ਐਡ ਕਰਾਂਗੇ। ਥੋੜ੍ਹੀਆਂ ਜਿਹੀਆਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਹੁਣ ਇਸ ਵਿੱਚ ਲਾਲ ਮਿਰਚਾਂ ਦਾ ਪਾਊਡਰ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਬਰੀਕ ਕੱਟਾ ਹੋਇਆ ਧਨੀਆ ਐਡ ਕਰਾਂਗੇ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਚਾਰ ਆਲੂ ਲਏ ਨੇ ਹੁਣ ਟਿੱਕੀਆਂ ਬਣਾਉਣ ਲਈ। ਇਹਨਾਂ ਨੂੰ ਆਪਾਂ ਦੋ ਵਿਸਲਸ ਮਰਵਾ ਲਈਆਂ ਸੀ ਤੇ ਹੁਣ ਇਸ ਦਾ ਛਿਲਕਾ ਉਤਾਰ ਦਿੱਤਾ ਹੈ, ਠੰਡੇ ਹੋ ਚੁੱਕੇ ਨੇ। ਇਸ ਨੂੰ ਹੁਣ ਆਪਾਂ ਕੱਦੂਕਸ਼ ਕਰ ਲਵਾਂਗੇ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਕੱਦੂਕਸ਼ ਕਰ ਲਿਆ ਹੈ। ਹੁਣ ਇਸ ਵਿੱਚ ਆਪਾਂ ਆਰਾਰੋਟ ਐਡ ਕਰਾਂਗੇ। ਇਸ ਵਿੱਚ ਹੁਣ ਥੋੜ੍ਹਾ ਥੋੜ੍ਹਾ ਕਰਕੇ ਆਰਾਰੋਟ ਐਡ ਕਰਾਂਗੇ, ਇਸ ਨੂੰ ਮੈਸ਼ ਕਰਾਂਗੇ। ਫਿਰ ਲੋੜ ਅਨੁਸਾਰ ਫਿਰ ਆਰਾਰੋਟ ਵਰਤਾਂਗੇ। ਹੁਣ ਇਸ ਵਿੱਚ ਨਮਕ ਵੀ ਐਡ ਕਰਾਂਗੇ। ਥੋੜ੍ਹਾ ਜਿਹਾ ਧਨੀਆ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਾਂਗੇ। ਇਹ ਜੋ ਹਲਵਾਈ ਹੁੰਦੇ ਨੇ ਉਹ ਆਰਾਰੋਟ ਪਾ ਕੇ ਹੀ ਟਿੱਕੀਆਂ ਬਣਾਉਂਦੇ ਨੇ। ਇਸ ਨਾਲ ਇਹਨਾਂ ਵਿੱਚ ਕੁਰਕੁਰਾਪਨ ਕਾਫੀ ਜ਼ਿਆਦਾ ਆ ਜਾਂਦਾ ਹੈ ਅਤੇ ਕਾਫੀ ਜ਼ਿਆਦਾ ਕ੍ਰਿਸਪੀ ਬਣਦੀਆਂ ਨੇ। ਜੇ ਆਪਾਂ ਨੂੰ ਲੱਗੇ ਆਰਾਰੋਟ ਹੋਰ ਲੈਣਾ ਹੈ, ਆਪਾਂ ਥੋੜ੍ਹਾ ਜਿਹਾ ਆਰਾਰੋਟ ਹੋਰ ਐਡ ਕਰਾਂਗੇ ਤਾਂ ਕਿ ਇਹਨਾਂ ਦਾ ਇੱਕ ਸਮੂਥ ਟੈਕਸਚਰ ਆਟਾ ਬਣ ਕੇ ਤਿਆਰ ਹੋ ਜਾਵੇ।
ਆਲੂ ਤੇ ਅਰਾਰੋਟ ਦਾ ਆਪਾਂ ਚੰਗੀ ਤਰ੍ਹਾਂ ਗੁੰਨ ਕੇ ਆਟਾ ਤਿਆਰ ਕਰ ਲਿਆ ਹੈ, ਮਤਲਬ ਚੰਗੀ ਤਰ੍ਹਾਂ ਆਪਾਂ ਇੱਕ ਡੋ ਬਣਾ ਲਿਆ। ਇਸ ਨੂੰ ਇਸ ਉੱਪਰ ਆਪਾਂ ਹਲਕਾ ਜਿਹਾ ਆਇਲ ਲਗਾ ਦਿੱਤਾ ਹੈ ਤਾਂ ਕਿ ਇਹ ਬਿਲਕੁਲ ਸੌਫਟ ਹੋ ਜਾਏ। ਹੁਣ ਇਸ ਹੁਣ ਇਸ ਦੀਆਂ ਆਪਾਂ ਟਿੱਕੀਆਂ ਤਿਆਰ ਕਰਾਂਗੇ। ਇਸ ਨੂੰ ਡੈਕੋਰੇਟ ਕਰਨ ਲਈ ਆਪਾਂ ਪਿਆਜ਼ ਲਏ ਨੇ, ਉਹਨਾਂ ਨੂੰ ਆਪਾਂ ਲੱਛੇ ਪਿਆਜ਼ ਦੀ ਤਰ੍ਹਾਂ ਕੱਟ ਲਿਆ ਹੈ ਤਾਂ ਕਿ ਇਹ ਵੀ ਆਪਾਂ ਉਹਨਾਂ ਨੂੰ ਬਹੁਤ ਸੋਹਣਾ ਡੈਕੋਰੇਟ ਕਰ ਸਕੀਏ। ਤੇ ਆਪਾਂ ਇੱਕ ਮੂਲੀ ਲਈਏ, ਇਸ ਨੂੰ ਵੀ ਆਪਾਂ ਕੱਦੂਕਸ਼ ਕਰ ਲਿਆ ਹੈ, ਇਹ ਵੀ ਇਸ ਨਾਲ ਵੀ ਆਪਾਂ ਡੈਕੋਰੇਟ ਕਰਾਂਗੇ। ਹੁਣ ਆਪਾਂ ਡੋ ਲੈ ਲੈਣਾ ਹੈ, ਥੋੜ੍ਹਾ ਜਿਹਾ ਪੇੜੇ ਦੀ ਤਰ੍ਹਾਂ ਇਸ ਨੂੰ ਕਰ ਲੈਣਾ ਹੈ। ਇਸ ਨੂੰ ਥੋੜ੍ਹਾ ਜਿਹਾ ਫੈਲਾ ਲੈਣਾ ਇੱਦਾਂ। ਫੈਲਾਉਣ ਤੋਂ ਬਾਅਦ ਇਸ ਵਿੱਚ ਆਪਾਂ ਜੋ ਮਿਕਸਰ ਤਿਆਰ ਕੀਤਾ ਸੀ ਮਸਾਲਾ ਦਾਲ ਅਤੇ ਮਟਰ ਦਾ, ਉਹ ਵਿੱਚ ਚੰਗੀ ਤਰ੍ਹਾਂ ਇਸ ਨੂੰ ਫਿਲ ਕਰਾਂਗੇ ਤੇ ਇਸ ਨੂੰ ਬੰਦ ਕਰ ਦੇਵਾਂਗੇ। ਬੰਦ ਕਰਨ ਤੋਂ ਬਾਅਦ ਇਸ ਇਸ ਨੂੰ ਮਿਕਸਰ ਨੂੰ ਚੰਗੀ ਤਰ੍ਹਾਂ ਇੱਦਾਂ ਫਿਲ ਕਰ ਲੈਣਾ ਹੈ ਤੇ ਇਸ ਨੂੰ ਜਿੱਦਾਂ ਆਪਾਂ ਆਲੂ ਵਾਲੀ ਰੋਟੀ ਬਣਾਈ ਦੀ ਉੱਦਾਂ ਬੰਦ ਕਰ ਲੈਣਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਇੱਦਾਂ ਪੇੜੇ ਦੀ ਤਰ੍ਹਾਂ ਕਰ ਲੈਣਾ ਹੈ ਤੇ ਇੱਦਾਂ ਟਿੱਕੀ ਦੀ ਸ਼ੇਪ ਦੇ ਦੇਣੀ ਹੈ। ਇੱਦਾਂ ਕਰਕੇ ਆਪਾਂ ਇੱਕ ਇੱਕ ਕਰਕੇ ਸਾਰੀਆਂ ਟਿੱਕੀਆਂ ਤਿਆਰ ਕਰ ਲਾਂਗੇ। ਇੱਦਾਂ ਕਰਕੇ ਆਪਣੀਆਂ ਟਿੱਕੀਆਂ ਤਿਆਰ ਹੋ ਜਾਣਗੀਆਂ। ਆਪਾਂ ਇੱਦਾਂ ਕਰਕੇ ਸਾਰੀਆਂ ਟਿੱਕੀਆਂ ਤਿਆਰ ਕਰ ਲਈਆਂ ਨੇ। ਦੂਜੇ ਪਾਸੇ ਫਰਾਈ ਪੈਨ ਵਿੱਚ ਆਪਾਂ ਤੇਲ ਗਰਮ ਲਈ ਹੋਣ ਲਈ ਰੱਖ ਦਿੱਤਾ ਹੈ। ਹੁਣ ਇਹਨਾਂ ਟਿੱਕੀਆਂ ਨੂੰ ਜਦੋਂ ਗਰਮ ਹੋ ਗਿਆ, ਉਦੋਂ ਆਪਾਂ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਟਿੱਕੀਆਂ ਨੂੰ ਇੱਦਾਂ ਪਾ ਕੇ ਆਪਾਂ ਹਲਕਾ ਹਲਕਾ ਫਰਾਈ ਕਰਾਂਗੇ। ਇੱਦਾਂ ਹੀ ਸਾਰੀਆਂ ਟਿੱਕੀਆਂ ਪਾ ਦੇਵਾਂਗੇ। ਆਪਣੀ ਟਿੱਕੀ ਇੱਕ ਸਾਈਡ ਤੋਂ ਫਰਾਈ ਹੋ ਗਈ ਹੈ, ਇਹਨੂੰ ਹੁਣ ਦੂਜੀ ਸਾਈਡ ਤੋਂ ਪਲਟ ਲਿਆ ਹੈ। ਇੱਦਾਂ ਹੀ ਕਰਕੇ ਆਪਾਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਾਂਗੇ। ਇੱਦਾਂ ਕਰਕੇ ਆਪਾਂ ਸਾਰੀਆਂ ਟਿੱਕੀਆਂ ਨੂੰ ਫਰਾਈ ਕਰ ਲਾਂਗੇ। ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ ਟਿੱਕੀਆਂ ਆਪਣੀਆਂ ਕਿੰਨੀਆਂ ਕੁਰਕਰੀਆਂ ਤੇ ਕ੍ਰਿਸਪੀ ਬਣੀਆਂ ਨੇ। ਇਸ ਦੀ ਆਵਾਜ਼ ਤੋਂ ਤੁਹਾਨੂੰ ਪਤਾ ਚੱਲ ਰਿਹਾ ਹੈ ਕਿ ਕਿੰਨੀਆਂ ਕਰੰਚੀ ਨੇ। ਹੁਣ ਆਪਾਂ ਡੈਕੋਰੇਟ ਕਰਾਂਗੇ। ਆਪਣੀਆਂ ਟਿੱਕੀਆਂ ਬਣ ਕੇ ਤਿਆਰ ਨੇ। ਇਸ ਨੂੰ ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you for watching. Please subscribe my channel.
ਆਲੂ ਦੀ ਕ੍ਰਿਸਪੀ ਕੁਰਕੁਰੀ ਟਿੱਕੀ। ਮੇਰੀ ਇੱਦਾਂ ਦੀਆਂ ਰੈਸਪੀਆਂ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you for watching. ਆਲੂ ਦੀ ਕ੍ਰਿਸਪੀ ਕੁਰਕੁਰੀ ਟਿੱਕੀ। ਮੇਰੀ ਇੱਦਾਂ ਦੀਆਂ ਰੈਸਪੀਆਂ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you for watching.